ਇਤਨਾ ਸਮਾਂ ਵੀ ਸਤਿਗੁਰੂ ਜੀ ਤੋਂ ਸਾਨੂੰ ਪ੍ਰਾਪਤ ਹੋਇਆ, ਉਤਨੇ ਸਮੇਂ ਨੂੰ ਬਤੀਤ ਕਰਦਿਆਂ ਹੋਇਆਂ ਸੱਚੇ ਗੁਰੂ ਸੱਚੀ ਵਿਚਾਰ ਦੇ ਨਾਲ ਆਪਣੇ ਮਨ ਨੂੰ ਜੋੜੀਏ। ਕਰੋ ਜੀ ਗੁਰੂ ਫਤਿਹ ਪ੍ਰਵਾਨ। ਮਨੋਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਮੇਰੇ ਲਾਲਨ ਕੀ ਸੋਭਾ, ਬੜਾ ਪਿਆਰਾ ਸ਼ਬਦ ਭੈਣ ਨੇ ਗਾਇਆ ਹੈ। ਪਰ ਇਸ ਸ਼ਬਦ ਦੇ ਨਾਲ ਨਾਲ ਹਜ਼ੂਰ ਨੇ ਉਸ ਪਰਮਾਤਮਾ ਦੇ ਨਾਲ ਨਾਮ ਦੇ ਰੰਗ ਦੀ ਜੋ ਸਾਂਝ ਪਾਈ ਹੈ ਨਾ, ਉਹਨੂੰ ਬਿਆਨ ਕੀਤਿਆਂ ਹੀ ਬਣਦਾ ਹੈ। ਸਦ ਨਵ, ਪਰਮਾਤਮਾ ਨੇ ਆਖਿਆ ਕਿ ਸਾਰੇ ਰੰਗ ਇਸ ਪਰਮਾਤਮਾ ਦੇ ਨਾਮ ਦੇ ਵਿੱਚ ਆ ਜਾਂਦੇ ਨੇ, ਕੋਈ ਵੀ ਰੰਗ ਬਾਕੀ ਨਹੀਂ ਹੈ ਜਿਹੜਾ ਪਰਮਾਤਮਾ ਦੇ ਨਾਮ ਤੋਂ ਵਾਂਝਾ ਹੋਵੇ। ਮੇਰੇ ਲਾਲਨ ਕੀ ਸੋਭਾ, ਇਹ ਹੈ ਮੇਰੇ ਪਰਮਾਤਮਾ ਦੀ ਸੋਭਾ ਜੋ ਸਭਨਾਂ ਨੂੰ ਇੱਕੋ ਜਿਹਾ ਪਿਆਰ ਬਖਸ਼ਿਸ਼ ਕਰਦਾ ਹੈ। ਉਹਦੀ ਕੋਈ ਸੋਭਾ ਦੇ ਗੁਣ ਗਾਵੇ ਚਾਹੇ ਨਾ ਗਾਵੇ। ਆਪਾਂ ਤਾਂ ਹੀ ਸਤਿਗੁਰੂ ਜੀ ਨੂੰ ਆਖਦੇ ਹਾਂ ਨਾ ਕਿ ਪਰਮਾਤਮਾ ਨਿਰਵੈਰ ਹੈ, ਪਰਮਾਤਮਾ ਕਿਸੇ ਨਾਲ ਵੈਰ ਨਹੀਂ ਰੱਖਦਾ ਤੇ ਉਹ ਨਿਰਭਉ ਵੀ ਹੈ, ਉਹ ਕਿਸੇ ਦਾ ਡਰ ਵੀ ਨਹੀਂ ਮੰਨਦਾ, ਨਾ ਕਿਸੇ ਦਾ ਡਰ ਰੱਖਦਾ ਹੈ। ਪਰਮਾਤਮਾ ਨੇ ਆਖਿਆ ਸੀ ਨਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਕਿ ਇੱਕੋ ਰਸ ਸਾਡੇ ਨਾਮ ਦੇ ਜਦੋਂ ਹਿਰਦੇ ਦੇ ਵਿੱਚ ਇੱਕੋ ਰਸ ਪਰਮਾਤਮਾ ਦੀ ਕਿਰਪਾ ਦੇ ਨਾਲ ਜਦੋਂ ਬਿਨਾਂ ਕਿਸੇ ਵਾਦਕ ਤੋਂ ਜਦੋਂ ਸ਼ਬਦ ਗੂੰਜਣ ਲੱਗ ਪਵੇ, ਉਹਨੂੰ ਅਦਹੰਦ ਦੇ ਨਾਮ ਦੇ ਨਾਲ ਪਰਮਾਤਮਾ ਕਿਰਤਾਰਥ ਕਰਦੇ ਨੇ। ਹਜ਼ੂਰ ਨੇ ਆਖਿਆ ਕਿ ਫਿਰ ਘਰ ਆਪਣੇ ਗ੍ਰਹਿ ਮੈਂ ਆਇਆ, ਸਭ ਕੁਝ ਗਵਾ ਕੇ, ਸਮਾਂ ਵੀ ਹੱਥੋਂ ਲੰਘਾ ਕੇ ਫਿਰ ਬੰਦਾ ਆਪਣੇ ਉਸੇ ਹੀ ਗ੍ਰਹਿ ਦੇ ਵਿੱਚ, ਉਸੇ ਹੀ ਘਰ ਦੇ ਵਿੱਚ ਆ ਜਾਂਦਾ ਹੈ, ਭਾਵ ਕਿ ਇਸ ਦੇਹੀ ਦੇ ਵਿੱਚ ਫਿਰ ਮੁੜ ਕੇ ਆ ਜਾਂਦਾ ਹੈ। ਪਰ ਹਜ਼ੂਰ ਆਖਦੇ ਨੇ ਕਿ ਜਨ ਨਾਨਕ ਬੋਲੇ ਅੰਮ੍ਰਿਤ ਬਾਣੀ, ਗੁਰਸਿੱਖਾਂ ਕੇ ਮਨ ਪਿਆਰੀ ਬਾਣੀ। ਇਹ ਪਰਮਾਤਮਾ ਨੇ ਬਾਣੀ ਪਹਿਲਾਂ ਹੀ ਆਖ ਦਿੱਤੀ ਸੀ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਭਾਈ ਤੈਨੂੰ ਦਰਸ਼ਨ ਦਿਦਾਰੇ ਹੋਏ ਨੇ, ਇਹਨੂੰ ਸਾਂਭਣਾ ਸਿੱਖ, ਵਕਤ ਵਿਚਾਰੇ ਸੋ ਬੰਦਾ ਹੋਏ। ਕਿੱਡੀਆਂ ਉਦਾਹਰਣਾਂ ਸੱਚੇ ਪਾਤਸ਼ਾਹ ਨੇ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਪ੍ਰਾਪਤ ਕਰਵਾਈਆਂ। ਅੱਜ ਅਖੀਰਲੇ ਬੰਦਾਂ ਦੀ ਆਪਾਂ ਇਸ ਪਾਵਨ ਸ਼ਬਦ ਦੀ ਵਿਚਾਰ ਕਰਕੇ ਸਮਾਪਤੀ ਕਰਾਂਗੇ। ਜਿਵੇਂ ਕਿ ਕੱਲ੍ਹ ਸਤਿਗੁਰੂ ਜੀ ਨੇ ਪਾਵਨ ਸ਼ਬਦ ਦੇ ਨਾਲ ਇੱਕ ਪਾਵਨ ਸਾਂਝ ਪਾਈ ਸੀ ਕਿ ਆਪੇ ਰਾਜਨ ਆਪੇ ਲੋਗਾ, ਹੇ ਪਰਮਾਤਮਾ ਤੂੰ ਆਪਣੀ ਇਸ ਰਜ਼ਾ ਦੇ ਵਿੱਚ, ਸਾਰੀ ਪ੍ਰਜਾ ਦੇ ਵਿੱਚ ਤੂੰ ਆਪ ਸਮਾਇਆ ਹੋਇਆ ਹੈ ਤੇ ਇਸ ਹੀ ਪ੍ਰਜਾ ਦਾ ਤੂੰ ਆਪ ਰਾਜਾ ਹੈ ਤੇ ਇਸ ਰਾਜੇ ਦੀ ਹੀ ਤੂੰ ਹੀ ਪ੍ਰਜਾ ਹੈ। ਭਾਵ ਕਿ ਤੂੰ ਇਹਨਾਂ ਦੇ ਵਿੱਚ ਰਤਾ ਭਰ ਵੀ ਫਰਕ ਨਹੀਂ, ਇਸ ਦੇਹੀ ਦੇ ਵਿੱਚ ਤੇਰਾ ਹੀ ਵਾਸਾ ਹੈ, ਇਹ ਦੇਹੀ ਵੀ ਤੇਰੀ ਹੈ, ਇਸ ਨੂੰ ਬਣਾਉਣ ਵਾਲਾ ਵੀ ਤੂੰ ਆਪ ਹੈ। ਹਜ਼ੂਰ ਨੇ ਸ਼ਬਦ ਵਰਤਿਆ ਹੈ ਨਾ ਜੀ ਕਿ ਆਪੇ ਰਾਜਨ ਆਪੇ ਲੋਗਾ, ਹੇ ਪ੍ਰਮਾਤਮਾ ਤੂੰ ਆਪ ਹੀ ਇਸ ਨੂੰ ਬਣਾਉਣ ਵਾਲਾ ਹੈ ਤੇ ਆਪ ਹੀ ਇਸ ਨੂੰ ਵਿਨਸਨਹਾਰ ਭਾਵ ਕਿ ਖਤਮ ਕਰਨ ਵਾਲਾ ਹੈ। ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਤੂੰ ਹੁਣ ਦਿਸ ਪਿਆ ਹੈ ਪਰਮਾਤਮਾ। ਗੁਰੂ ਨੇ, ਪਰਮਾਤਮਾ ਨੇ ਕਿਰਪਾ ਕੀਤੀ, ਪੂਰੇ ਗੁਰੂ ਨੇ ਜਦੋਂ ਮੇਰੇ ਮੱਥੇ ਦੇ ਉੱਤੇ ਹੱਥ ਧਰਿਆ ਨਾ, ਫਿਰ ਗੁਰੂ ਸਾਹਿਬ ਕਹਿੰਦੇ ਸਮਰੱਥ ਗੁਰੂ ਸਾਹਮਣੇ ਮੇਰੇ ਪਰਮਾਤਮਾ ਦੀ ਕਿਰਪਾ ਦੇ ਨਾਲ ਦਿਸ ਪਿਆ ਏ। ਉਹ ਇਸ ਪਾਵਨ ਸ਼ਬਦ ਦੇ ਵਿੱਚ ਹਜ਼ੂਰ ਸਾਨੂੰ ਕਹਿਣਾ ਚਾਹੁੰਦੇ ਨੇ, ਆਪੇ ਨਿਰਵਾਣੀ ਆਪੇ ਭੋਗਾ।
ਪ੍ਰਭੂ ਵਾਸ਼ਨਾ ਰਹਿਤ ਵੀ ਹੈ ਤੇ ਸਾਰੇ ਜੀਵਾਂ ਦੇ ਵਿੱਚ ਇਹਨੂੰ, ਸਾਰੇ ਜੀਵਾਂ ਦੇ ਵਿੱਚ ਇਹਨੂੰ ਭੋਗ ਕੇ ਇਹਨੂੰ ਰਸਨਾ ਨੂੰ ਭੋਗ ਵੀ ਰਿਹਾ ਹੈ। ਪਰਮਾਤਮਾ ਇਹ ਸਾਰੀਆਂ ਵਾਸ਼ਨਾਵਾਂ ਤੋਂ ਬਿਲਕੁਲ ਰਹਿਤ ਹੈ। ਗੁਰੂ ਸਾਹਿਬ ਦਾ ਪਾਵਨ ਸ਼ਬਦ ਹੈ ਨਾ ਜੀ ਕਿ ਪਰਮਾਤਮਾ ਦੀ ਆਪੇ ਨਿਰਵਾਣੀ ਆਪੇ ਭੋਗਾ, ਇਹਨਾਂ ਤੋਂ ਬਿਲਕੁਲ ਰਹਿਤ। ਨਿਰਵਾਣੀ ਤੋਂ ਭਾਵ ਵਾਸ਼ਨਾ ਤੋਂ ਰਹਿਤ, ਰਤਾ ਭਰ ਵੀ ਮਨ ਵਿੱਚ ਵਾਸ਼ਨਾ ਨਾ ਹੋਵੇ ਕਿਸੇ ਨੂੰ ਪਾਉਣ ਦੀ, ਕਿਸੇ ਦੀ ਪਾਉਣ ਦੀ, ਕਿਸੇ ਨੂੰ ਕਿਸ ਗਵਾਉਣ ਦੀ। ਡਰ ਨਾ ਹੋਵੇ ਕਿਸੇ ਦੇ ਮਨ ਵਿੱਚ ਰਤਾ ਭਰ ਵੀ ਕਿ ਪਰਮਾਤਮਾ ਦਾ ਮੈਨੂੰ ਅਦਬ ਹੈ, ਭੈ ਹੈ, ਸਤਿਕਾਰ ਹੈ। ਹਜ਼ੂਰ ਕਹਿੰਦੇ ਆਪੇ ਨਿਰਵਾਣੀ ਆਪੇ ਭੋਗਾ, ਇਹ ਵਾਸ਼ਨਾਵਾਂ ਤੋਂ ਰਹਿਤ ਵੀ ਹੈ ਤੇ ਇਹਨਾਂ ਸਾਰੇ ਜੀਵਾਂ ਦੇ ਵਿੱਚ ਵਿਚਰ ਕੇ ਤੂੰ ਪਰਮਾਤਮਾ ਇਹਨਾਂ ਵਾਸ਼ਨਾਵਾਂ ਨੂੰ ਮਾਣ ਵੀ ਰਿਹਾ ਹੈ। ਕਿੱਡੀ ਵੱਡੀ ਉਦਾਹਰਨ ਹੈ ਜੀ। ਆਪੇ ਹੀ ਸਾਰੇ ਪਦਾਰਥਾਂ ਦਾ ਭੋਗ ਵੀ ਤੂੰ ਆਪ ਹੀ ਕਰ ਰਿਹਾ ਹੈ, ਵਾਸ਼ਨਾਵਾਂ ਨੂੰ ਭੋਗ ਵੀ ਤੂੰ ਆਪ ਹੀ ਰਿਹਾ ਹੈ। ਆਪੇ ਤਖਤ ਬਹਿ ਸਚ ਨਿਆਈ, ਸਭ ਚੂਕੀ ਕੂਕ ਪੁਕਾਰਾ ਜੀਓ, ਪੁਕਾਰਿਆ ਜੀਓ, ਮਾਫ ਕਰਿਓ। ਧੰਨ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸ਼ਬਦ ਵਰਤਿਆ ਕਿ ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਆਪ ਹੀ ਇਸ ਤਖਤ ਦੇ ਉੱਤੇ ਬੈਠਾ ਹੋਇਆ ਏ, ਜਿੱਥੇ ਸੱਚ ਦੀ ਨਿਆਈ ਦੀ, ਸੱਚੇ ਦੀ ਤਖਤ ਦੇ ਉੱਤੇ ਬਹਿ ਕੇ ਸੱਚ ਦਾ ਹੀ ਹਮੇਸ਼ਾ ਨਿਆਂ ਹੁੰਦਾ ਏ। ਗੁਰੂ ਨਾਨਕ ਪਾਤਸ਼ਾਹ ਨੇ ਵੀ ਇਹ ਪਾਵਨ ਸ਼ਬਦ ਦੇ ਨਾਲ ਸਾਨੂੰ ਨਿਵਾਜਿਆ ਸੀ ਕਿ ਰਾਜੇ ਹੋਏ ਭਾਈ ਰਾਜੇ ਕਸਾਈ ਹੋ ਗਏ ਨੇ, ਉਹ ਹੱਕ ਤੇ ਧਰਮ ਦੀ ਗੱਲ ਨਹੀਂ ਕਰ ਰਹੇ, ਤੇ ਉਹ ਤੋਂ ਵੀ ਉਹਦੇ ਧਰਮ ਪ੍ਰਚਾਰਕ ਦੇ ਜੋ ਨੁਮਾਇੰਦੇ ਚੁਣੇ ਗਏ ਨੇ ਉਹ ਵੀ ਇਸ ਨੂੰ ਵਾੜ ਨੂੰ ਆਪ ਹੀ, ਹੁਣ ਜਦੋਂ ਖੇਤ ਨੂੰ ਜਦੋਂ ਵਾੜ ਖਾਣ ਲੱਗ ਪਵੇ ਫਿਰ ਰਾਖੀ ਕੌਣ ਕਰੇਗਾ ਨਾ। ਹੁਣ ਧਰਮ ਦੇ ਨਿਆਂ ਤੇ ਜਦੋਂ ਲੁੱਟ ਐਨ ਪੂਰੇ ਰਤਾ ਭਰ ਵੀ ਮਨ ਵਿੱਚ ਦਇਆ ਭਾਵਨਾ ਨਾ ਹੋਵੇ, ਲੁੱਟ ਖਸੁੱਟ ਹੋ ਰਹੀ ਹੋਵੇ, ਫਿਰ ਉਹਦਾ ਰਾਖਾ ਰਖਵਾਲਾ ਕੌਣ ਹੋ ਗਿਆ। ਹਜ਼ੂਰ ਨੇ ਸ਼ਬਦ ਵਰਤਿਆ ਹੈ ਨਾ, ਆਪੇ ਰਾਜਨ ਆਪੇ ਲੋਗਾ, ਆਪੇ ਨਿਰਵਾਣੀ ਆਪੇ ਭੋਗਾ, ਆਪੇ ਤਖਤ ਬਹਿ ਸਚ ਨਿਆਈ, ਸਭ ਚੂਕੀ ਕੂਕ ਪੁਕਾਰਿਆ ਜੀਓ। ਤੂੰ ਉਸ ਤਖਤ ਦੇ ਉੱਤੇ ਪਰਮਾਤਮਾ ਬੈਠਾ ਏ ਜਿੱਥੇ ਹਮੇਸ਼ਾ ਸੱਚ ਦਾ ਹੀ ਨਿਆਂ ਦਾ ਸਮੇਂ ਹਮੇਸ਼ਾ ਨਿਆਂ ਆਉਂਦਾ ਏ ਤੇ ਸੱਚ ਦੀ ਓੜਕ ਰਹਿੰਦੀ ਹੈ। ਇਸ ਵਾਸਤੇ ਪਰਮਾਤਮਾ ਸਾਰੀ ਗਿਲਾ ਸ਼ਿਕਵੇ ਜਿੰਨੇ ਤੇਰੇ ਨਾਲ ਸੀ ਉਹ ਸਾਰੇ ਇਸ ਦੁਨੀਆ ਦੇ ਨਾਲ ਲੋਕਾਂ ਦੇ ਹਿਰਦੇ ਵਿੱਚੋਂ ਮੁੱਕ ਗਏ ਨੇ। ਜਦੋਂ ਪਤਾ ਲੱਗ ਜਾਵੇ ਕਿ ਪਰਮਾਤਮਾ ਨੇ ਨਿਆਂ ਕੀਤਾ ਏ, ਜਦੋਂ ਇਹ ਪਰਮਾਤਮਾ ਦੀ ਕਿਰਪਾ ਨਾਲ ਸੋਝੀ ਆ ਜਾਵੇ, ਫਿਰ ਸਾਡੇ ਮਨ ਵਿੱਚ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸਾਂ ਕਿ ਪਰਮਾਤਮਾ ਆਪ ਹੀ ਦੁੱਖ ਦੇਣ ਵਾਲਾ ਏ ਤੇ ਆਪ ਹੀ ਉਸ ਦੁੱਖਾਂ ਤੋਂ ਨਿਜਾਤ ਪਾਉਣ ਵਾਲਾ ਏ। ਅਸੀਂ ਸਾਰੀ ਜ਼ਿੰਦਗੀ ਮੰਗਾਂ ਮੰਗ ਮੰਗ ਕੇ ਥੱਕਦੇ ਨਹੀਂ, ਪਰਮਾਤਮਾ ਦਿੰਦਾ ਦੇ। ਆਪਾਂ ਰੋਜ਼ਾਨਾ ਆਖਦੇ ਹਾਂ ਨਾ ਜਪਜੀ ਸਾਹਿਬ ਦੇ ਵਿੱਚ ਪਾਵਨ ਸ਼ਬਦ ਨੂੰ ਆਪਾਂ ਕਿਰਤਾਰਥ ਕਰੀਏ, ਦਿੰਦਾ ਦੇ ਲੈਂਦੇ ਥੱਕ ਪਾਏ। ਅਸੀਂ ਕਿੰਨੇ ਗੁਰੂ ਸਾਹਿਬ ਦੀ ਪਰਮਾਤਮਾ ਨਾਲ ਦਾਤਾਂ ਦੇ ਨਾਲ ਪਰਮਾਤਮਾ ਨੇ ਸਾਨੂੰ ਨਿਵਾਜਿਆ ਹੋਇਆ ਏ, ਪਰ ਸ਼ੁਕਰਾਨਾ ਤੇ ਇੱਕ ਹੈ ਗੁਰੂ ਸਾਹਿਬ ਦੇ ਨੂੰ ਤਾਨਾ ਤੇ ਮਿਹਣਾ, ਦੋਨੇ ਗੱਲਾਂ ਕਾਮਨ ਚੱਲ ਰਹੀਆਂ ਨੇ ਨਾ। ਜੇ ਤਾਂ ਗੁਰੂ ਦੀ ਕਿਰਪਾ ਦੇ ਨਾਲ ਸੇਵਾ ਥੋੜ੍ਹੀ ਮੰਗਣ ਬਹੁਤਾ, ਪਰਮਾਤਮਾ ਦੀ ਕਿਰਪਾ ਨਾਲ ਸੇਵਾ ਸਾਡੀ ਸੰਪੂਰਨ ਹੋ ਗਈ, ਪਰਮਾਤਮਾ ਨੇ ਉਹ ਦਸਵੰਧ ਸਾਡਾ ਪ੍ਰਵਾਨ ਕਰ ਲਿਆ ਨਾ, ਫਿਰ ਤਾਂ ਕਿਤੇ ਨਾ ਕਿਤੇ ਜਾ ਕੇ ਸੇਵਾ ਥੋੜ੍ਹੀ ਮੰਗਣ ਬਹੁਤਾ, ਹਜੇ ਪਰਮਾਤਮਾ ਕਿਰਪਾ ਕਰਕੇ ਉਡੀਕ ਕਰ ਰਿਹਾ ਏ ਕਿ ਇਹਦੀ ਇੰਨੀ ਸੇਵਾ ਹੋਈ ਵੀ ਨਹੀਂ, ਰਤਾ ਭਰ ਵੀ ਨਾਮ ਦੀ, ਸਿਮਰਨ ਦੀ, ਚਾਹੇ ਕਿਸੇ ਤਰ੍ਹਾਂ ਦੀ ਵੀ ਤੁਸੀਂ ਆਪਣੇ ਮਨ ਵਿੱਚ ਉਲੀਕ ਲਓ ਗੁਰੂ ਪਿਆਰਿਓ, ਉਹ ਤੁਹਾਡੀ ਸੇਵਾ ਥੋੜ੍ਹੀ ਮੰਗਣ ਬਹੁਤੇ ਵਾਲੀ ਗੱਲ ਨੂੰ ਪਰਮਾਤਮਾ ਕਦੋਂ ਬੰਦ ਤੋਟ ਨਾ ਆਵੇ ਵਾਧੂ ਜਾਈ ਦੇ ਵਿੱਚ ਤਬਦੀਲ ਕਰ ਦੇਣਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ।
ਫਿਰ ਤੋਟ ਨਾ ਆਵੇ ਵਾਧੋ ਜਾਈ। ਇਹ ਪਰਮਾਤਮਾ ਦਾ ਅਖੁੱਟ ਭੰਡਾਰ ਹੈ, ਜਿਹਦੇ ਵਿੱਚ ਰਤਾ ਭਰ ਵੀ ਕਦੇ ਮਨ ਵਿੱਚ ਤਾਂਘ ਨਹੀਂ ਹੁੰਦੀ ਕਿ ਪਰਮਾਤਮਾ ਦੇ ਨਾਲ ਕਦੇ ਤਾਨਾ ਮਿਹਣਾ ਮਾਰ ਹੀ ਲਈਏ, ਗਿਲਾ ਸ਼ਿਕਵਾ ਕਰ ਲਈਏ, ਕਿਉਂਕਿ ਪਰਮਾਤਮਾ ਦੀ ਨਾ ਕਿਰਪਾ ਦੇ ਨਾਲ ਸੋਝੀ ਆ ਗਈ ਕਿ ਦੁੱਖ ਵੀ ਉਹੀ ਦੇਣ ਵਾਲਾ ਏ, ਸੁੱਖਾਂ ਤੋਂ ਨਿਜਾਤ ਵੀ ਉਹੀ ਪਾਉਣ ਵਾਲਾ ਏ, ਤੇ ਸਾਰੀ ਗਿਲਾ ਹੀ ਮੁੱਕ ਗਈ ਹੈ। ਅਗਲੀ ਪੰਕਤੀ ਹਜ਼ੂਰ ਨੇ ਆਖਿਆ ਏ, ਜਿਹ ਡਿਠਾ ਮੈਂ ਤੇਹੋ ਕਹਿਆ। ਗੁਰੂ ਦੀ ਮਿਹਰ ਦੇ ਨਾਲ ਮੈਂ ਪਰਮਾਤਮਾ ਜਿਸ ਸਰਵ ਵਿਆਪਕ ਰੂਪ ਦੇ ਵਿੱਚ ਤੈਨੂੰ ਵੇਖਿਆ ਏ, ਤੂੰ ਉਹੋ ਜਿਹਾ ਹੀ ਹੋ ਜਾਂਦਾ ਏ। ਹੁਣ ਸਪੋਜ਼ ਕਰੋ ਗੁਰੂ ਪਿਆਰਿਓ, ਕੋਈ ਬੰਦਾ, ਹੁਣ ਭਗਤ ਧੰਨਾ ਜੀ ਦਾ ਸਾਡੇ ਸਾਹਮਣੇ ਕਿੱਡੀ ਵੱਡੀ ਐਗਜ਼ਾਮਪਲ ਹੈ। ਲੋਕ ਉਹਨਾਂ ਨੂੰ ਆਖਦੇ ਨੇ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਭਗਤ ਧੰਨਾ ਜੀ ਨੇ ਪੱਥਰਾਂ ਦੇ ਵਿੱਚੋਂ ਰੱਬ ਪਾ ਲਿਆ। ਭਗਤ ਰਵਿਦਾਸ ਮਹਾਰਾਜ ਜੀ ਨੂੰ ਜੋੜਿਆ ਜਾਂਦਾ ਏ ਕਿ ਉਹਨਾਂ ਨੇ ਜੁੱਤੀਆਂ ਗੰਢ ਗੰਢ ਕੇ ਪਰਮਾਤਮਾ ਦੇ ਨਾਲ ਆਪਣੀ ਪ੍ਰੀਤ ਗੰਢ ਲਈ। ਤੇ ਕਿੰਨੀਆਂ ਉਦਾਹਰਨਾਂ ਦੇ ਨੇ, ਭਗਤ ਕਬੀਰ ਜੀ ਨੂੰ ਆਖਦੇ ਨੇ ਕਿ ਉਹ ਜੁਲਾਹੇ ਸਨ, ਉਹਨਾਂ ਨੇ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੀ ਜੋ ਖੱਦਰ ਦੀ ਉਹ ਬੁਣਾਈ ਬੁਣਦੇ ਸੀ, ਉਹਨਾਂ ਦੇ ਨਾਲ ਬੁਣ ਬੁਣ ਕੇ ਪਰਮਾਤਮਾ ਦੇ ਨਾਮ ਨੂੰ ਵੀ ਰੈਗੂਲਰ ਆਪਣੇ ਹਿਰਦੇ ਵਿੱਚ ਲਾਗੂ ਰੱਖਿਆ। ਕਿੰਨੀਆਂ ਉਦਾਹਰਨਾਂ ਨੇ, ਆਪਣੇ ਕੰਮ ਨੂੰ ਵੀ ਤਰਜੀਹ ਦਿੱਤੀ, ਗੁਰੂ ਦੇ ਨਾਮ ਨੂੰ ਵੀ ਸਮਾਂ ਦਿੱਤਾ। ਅਸੀਂ ਇੱਕ ਗੱਲ ਦੇ ਉੱਤੇ ਗੌਰ ਕਰਦੇ ਹਾਂ ਕਿ ਸਮਾਂ ਸਾਰਿਆਂ ਲਈ ਇੱਕੋ ਜਿਹਾ ਏ। ਅਸੀਂ ਹਰ ਇੱਕ ਚੀਜ਼ ਨੂੰ ਸਮਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿੱਥੇ ਨਿਤਨੇਮ ਨੂੰ ਸਮਾਂ ਮੰਗਦਾ ਏ, ਅਸੀਂ ਉੱਥੋਂ ਗੁਰੇਜ਼ ਕਰ ਜਾਂਦੇ ਹਾਂ ਕਿ ਨਹੀਂ, ਕੱਲ੍ਹ ਨੂੰ ਕਰ ਲਾਂਗੇ ਗੁਰੂ ਨਾਨਕ ਦੀ ਬਾਣੀ ਦਾ ਜਾਪ। ਪਰ ਜੋ ਸਮਾਂ ਅੱਜ ਹੈ, ਜੋ ਸਮਾਂ ਤੁਹਾਡੇ ਕੋਲ ਅੱਜ ਚੱਲ ਰਿਹਾ ਏ, ਇਹਨੂੰ ਤੁਸੀਂ ਕੱਲ੍ਹ ਨੂੰ ਕਿਵੇਂ ਗੁਰੂ ਪਿਆਰਿਓ ਪੂਰਾ ਕਰ ਲਓਗੇ? ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਸਵਾਸ ਜੋ ਘਟ ਗਿਆ, ਉਹਨੂੰ ਤੁਸੀਂ ਕੱਲ੍ਹ ਨੂੰ ਕਿਵੇਂ ਪੂਰਾ ਕਰ ਲਓਗੇ? ਹਜ਼ੂਰ ਨੇ ਸ਼ਬਦ ਇਹੀ ਵਰਤਿਆ ਕਿ ਜਿਹਾ ਡਿਠਾ ਮੈਂ ਤੇਹੋ ਕਹਿਆ। ਪਰਮਾਤਮਾ ਤੂੰ ਮੈਨੂੰ ਜਿਹੋ ਜਿਹਾ ਦਿਸ ਰਿਹਾ, ਮੈਂ ਉਹੋ ਜਿਹਾ ਹੀ ਮਨ ਵਿੱਚ ਪਿਆਰ ਤਾਂਘ ਪੈਦਾ ਕੀਤੀ ਸੀ ਕਿ ਪਰਮਾਤਮਾ ਇੱਕ ਪੱਥਰ ਦੀ ਮੂਰਤ ਹੈ। ਤੇ ਸਪੋਜ਼ ਕਰੋ ਅੱਜ ਪੱਥਰ ਦੀ ਪੂਜਾ ਵੀ ਹੋ ਰਹੀ ਹੈ। ਪਰਮਾਤਮਾ ਇੱਕ ਨਿਰਵਸਤਰ ਹੈ, ਪਰਮਾਤਮਾ ਜਿਹਦਾ ਨਿਰਆਕਾਰ ਹੈ, ਉਹਦਾ ਕੋਈ ਔਕਾਰ ਨਹੀਂ, ਉਹਦੇ ਤਨ ਤੇ ਕੋਈ ਕੱਪੜਾ ਨਹੀਂ, ਉਹ ਕਿਸੇ ਤਰ੍ਹਾਂ ਦਾ ਵੀ ਕੋਈ ਅਜਿਹਾ ਭੋਗ ਨਹੀਂ ਭੋਗਦਾ ਜਿਹੜੇ ਸਾਡੇ ਮਨ ਵਿੱਚ ਕਿਸੇ ਤਰ੍ਹਾਂ ਦਾ ਰਤਾ ਭਰ ਵੀ ਗਿਆਨ ਆਇਆ ਹੈ। ਪਾਣੀ ਦੀ ਨਿਆਈ ਨੂੰ ਤੁਸੀਂ ਤਰਜੀਹ ਦਿਓ, ਜਿਹੋ ਜਿਹੀ ਪਾਣੀ ਤੁਸੀਂ ਬੁੱਕਲ ਦੇ ਵਿੱਚ ਲਾਓਗੇ, ਉਹਨੇ ਉਹੋ ਜਿਹਾ ਔਕਾਰ ਕਰ ਲੈਣਾ ਹੈ। ਪਰਮਾਤਮਾ ਨੂੰ ਜਿਹੋ ਜਿਹੇ ਹਿਰਦੇ ਨਾਲ ਤੁਸੀਂ ਚੇਤੇ ਕਰੋਗੇ, ਪਰਮਾਤਮਾ ਨੇ ਉਹੋ ਜਿਹਾ ਚੇਤਾ ਤੁਹਾਡੇ ਹਿਰਦੇ ਵਿੱਚ ਆ ਜਾਣਾ ਹੈ। ਹੁਣ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਇਹ ਸਭ ਤੋਂ ਵੱਡੀ ਤਾਂਘ ਪੈਦਾ ਹੋ ਰਹੀ ਹੈ ਜੀ। ਮੇਰਾ ਮਨ ਲੋਚੈ, ਜੇ ਤੁਹਾਡੇ ਮਨ ਦੇ ਵਿੱਚ ਪਰਮਾਤਮਾ ਦੇ ਨਾਲ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਾਲ ਪਿਆਰ ਦੀ ਤਾਂਘ ਪੈਦਾ ਹੋ ਰਹੀ ਹੈ ਨਾ, ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸਾਂ ਕਿ ਇਸ਼ਕ ਮੁਹੱਬਤ ਪਿਆਰ ਦੀਆਂ ਗੱਲਾਂ ਅੱਜ ਹੋਰ ਪਾਸੇ ਨੇ, ਪਰ ਜੇ ਇਹੀ ਗੱਲਾਂ ਗੁਰੂ ਨਾਨਕ ਦੀ ਬਾਣੀ ਦੇ ਨਾਲ ਤੁਸੀਂ ਕਰਕੇ ਦੇਖੋ ਤਾਂ ਸਭ ਕੁਝ ਤੁਹਾਨੂੰ ਬਿਨ ਮੰਗਿਆ ਹੀ ਮਿਲ ਸਕਦਾ ਹੈ। ਕੋਈ ਬੰਦਾ ਕਿਸੇ ਦੇ ਅੱਗੇ ਹੱਥ ਅੱਡਣੋਂ ਗੁਰੇਜ਼ ਕਰ ਜਾਂਦੇ ਜਾਵੇ ਨਾ ਜਾਵੇ, ਆਪਣੇ ਗੁਰੂ ਨਾਨਕ ਦੇ ਅੱਗੇ ਬਿਲਕੁਲ ਐਨ ਸਾਫ਼ ਸੁਥਰਾ ਕੱਪੜਾ ਹੋ ਜਾਵੇ ਕਿ ਪਰਮਾਤਮਾ ਜੋ ਤੂੰ ਲਿਖ ਦੇਂਗਾ ਉਹ ਮਨਜ਼ੂਰ ਹੈ, ਜੋ ਤੂੰ ਲਿਖ ਦੇਂਗਾ। ਇਹ ਨਾ ਗਿਲਾ ਸ਼ਿਕਵਾ ਕਰੀਏ ਕਿ ਪਰਮਾਤਮਾ ਨੇ ਸੁੱਖ ਨਹੀਂ ਦਿੱਤਾ, ਦੁੱਖ ਦੇ ਦਿੱਤਾ ਏ। ਤੁਹਾਡੇ ਮਨ ਵਿੱਚ ਜੋ ਮੰਗ ਪੈਦਾ ਹੋਈ ਹੈ, ਪਰਮਾਤਮਾ ਪਹਿਲਾਂ ਗੱਲ ਕਰਕੇ ਹਟਿਆ, ਸੇਵਾ ਥੋੜੀ ਮੰਗਣ ਬਹੁਤਾ, ਥੋੜੀ ਸੇਵਾ ਦੀ ਉਡੀਕ ਹੋ ਰਹੀ ਹੈ ਅਜੇ। ਤੁਹਾਡੇ ਮਨ ਵਿੱਚੋਂ ਮੰਗ ਮੰਗੀ ਵੀ ਨਹੀਂ, ਤੁਸੀਂ ਮੰਗੀ ਵੀ ਨਹੀਂ, ਪਰਮਾਤਮਾ ਉਹ ਵੀ ਬੁੱਝ ਗਿਆ ਏ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ।
ਜਿਹਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦਾ ਹੱਥ ਹੋਵੇ, ਉਹ ਦੁੱਖ ਕਿਵੇਂ ਪਾ ਸਕਦਾ ਹੈ? ਹੁਣ ਦੁੱਖ ਇਹ ਨਹੀਂ ਕਿ ਦੁਨਿਆਵੀ ਦੁੱਖਾਂ ਦੀ ਗੱਲ ਹੋ ਰਹੀ ਹੈ। ਗੁਰੂ ਸਾਹਿਬ ਕਹਿੰਦੇ ਦੁੱਖ ਨਹੀਂ ਹੋਵੇਗਾ ਬੰਦੇ ਨੂੰ, ਉਹ ਬਿਮਾਰ ਨਹੀਂ ਹੋਵੇਗਾ, ਉਹ ਦੁਨੀਆ ਤੋਂ ਰੁਖਸਤ ਨਹੀਂ ਹੋਵੇਗਾ, ਨਹੀਂ, ਤੁਹਾਨੂੰ ਅੰਦਰੋਂ ਪੋਜ਼ਿਟਿਵਿਟੀ ਮਿਲੇਗੀ, ਅੰਦਰੋਂ ਸਟਰੋਂਗ ਹੋਵੋਗੇ ਤੁਸੀਂ। ਭਾਈ ਮਨੀ ਸਿੰਘ ਜੀ ਵਾਂਗੂ ਤੁਹਾਡੇ ਹਿਰਦੇ ਵਿੱਚੋਂ ਜਾਗ ਲੱਗ ਜਾਣਾ ਕਿ ਬੰਦ ਬੰਦ ਕੱਟਣ ਦਾ ਹੁਕਮ ਹੋਇਆ ਤਾਂ ਬੰਦ ਬੰਦ ਕੱਟ, ਬੋਟੇ ਉੱਤੋਂ ਨਾ ਲਾਹ, ਬੰਦ ਬੰਦ ਕੱਟਣ ਦਾ ਹੁਕਮ ਹੋਇਆ ਹੈ। ਭਾਈ ਸੁਬੇਗ ਸਿੰਘ ਜੀ ਵਾਂਗੂ ਤੁਹਾਨੂੰ ਇਹ ਗੱਲ ਹਿਰਦੇ ਵਿੱਚ ਤੁਹਾਡੇ ਪਰਮਾਤਮਾ ਕਿਰਪਾ ਕਰਕੇ ਜੀ ਐਡੀ ਦ੍ਰਿੜਤਾ ਪੈਦਾ ਕਰ ਦੇਵੇਗਾ। ਜਿਵੇਂ ਆਪਾਂ ਉਸ ਦਿਨ ਗੱਲ ਕਰ ਰਹੇ ਸੀ ਨਾ, ਜਦੋਂ ਖਾਲਸਾ ਸਾਜਨਾ ਦਿਵਸ ਸੀ, ਕਿ ਗੁਰੂ ਸਾਹਿਬ ਜੀ ਨੇ ਪਹਿਲਾਂ ਧਰਮ ਤੋਂ ਪਹਿਲਾਂ ਦਇਆ ਪੈਦਾ ਕੀਤੀ, ਫਿਰ ਗੁਰੂ ਸਾਹਿਬ ਨੇ ਧਰਮ ਪੈਦਾ ਕੀਤਾ, ਫਿਰ ਹਜ਼ੂਰ ਨੇ ਆਖਿਆ ਕਿ ਜਿਹੜਾ ਬੰਦਾ ਕਿਸੇ ਦੇ ਉੱਤੇ ਦਇਆ ਨਹੀਂ ਕਮਾਵੇਗਾ ਉਹ ਧਰਮੀ ਨਹੀਂ ਹੋ ਸਕਦਾ। ਫਿਰ ਹਜ਼ੂਰ ਨੇ ਹਿੰਮਤ ਭਰੀ ਹੈ ਕਿ ਧਰਮ ਨੂੰ ਚਲਾਉਣ ਲਈ ਹਿੰਮਤ ਚਾਹੀਦੀ ਹੈ। ਫਿਰ ਹਜ਼ੂਰ ਨੇ ਹੁਕਮ ਦਿੱਤਾ ਹੈ ਕਿ ਮਨ ਵਿੱਚ ਦ੍ਰਿੜਤਾ ਚਾਹੀਦੀ ਹੈ। ਫਿਰ ਹਜ਼ੂਰ ਨੇ ਸਾਹਿਬੀ ਦਿੱਤੀ ਹੈ ਕਿ ਮਲਕੀਤ ਉਹਨੂੰ ਮਿਲਦੀ ਹੈ ਜਿਨ੍ਹਾਂ ਦੇ ਵਿੱਚ ਪੰਜੇ ਗੁਣ ਹੋ ਜਾਂਦੇ ਨੇ। ਹੁਣ ਕਿੱਥੇ ਗੁਰੂ ਪਿਆਰਿਓ, ਤੇ ਸਭ ਤੋਂ ਵੱਡੀ ਲਾਹੌਰ ਦੀ ਧਰਤੀ ਨੂੰ ਜ਼ਹਿਰ ਕਹਿਰ ਦੇ ਨਾਲ ਸੰਬੋਧਨ ਕੀਤਾ ਗਿਆ ਹੈ ਗੁਰੂ ਨਾਨਕ ਪਾਤਸ਼ਾਹ ਨੇ। ਕਿੱਥੇ ਲਾਹੌਰ ਦੀ ਧਰਤੀ, ਕਿੱਥੋਂ ਲਾਹੌਰ ਦੀ ਧਰਤੀ ਤੋਂ ਜਾ ਕੇ ਦਇਆ ਪੈਦਾ ਹੋ ਰਹੀ ਹੈ, ਕਿੱਥੇ ਗੁਰੂ ਸਾਹਿਬ ਦਾ ਸੀਸ ਕਲਮ ਕੀਤਾ ਗਿਆ ਸੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਕਿੱਥੇ ਤੁਸੀਂ ਦੇਖੋਗੇ ਇਹ ਜਿਹੀਆਂ ਸਾਡੇ ਸਾਹਮਣੇ ਕਹਾਵਤਾਂ ਨੇ, ਕਿੱਥੇ ਜਗਨਨਾਥਪੁਰੀ, ਕਿੱਥੇ ਦਵਾਰਕਾ, ਕਿੱਥੇ ਵੱਖ ਵੱਖਰੇ ਦੇਸ਼ਾਂ ਤੋਂ ਚੱਲ ਕੇ ਪੰਜਾਂ ਪਿਆਰਿਆਂ ਦੀ ਜੋਤ ਨੂੰ ਗੁਰੂ ਸਾਹਿਬ ਨੇ ਟਿਕਾ ਦਿੱਤਾ। ਇਹ ਗੁਰੂ ਦੀ ਕਿਰਪਾ ਹੈ, ਗੁਰ ਪ੍ਰਸਾਦ ਹੈ, ਇਹ ਗੁਰੂ ਪ੍ਰਸਾਦ ਭਾਵੇਂ ਕਿ ਕਿਰਪਾ, ਇਹ ਗੁਰੂ ਨਾਨਕ ਦੀ ਕਿਰਪਾ ਹੋਈ ਹੈ। ਹਜ਼ੂਰ ਕਹਿੰਦੇ ਇਹ ਨਾ ਕਦੇ ਆਖੀਂ ਕਿ ਪਰਮਾਤਮਾ ਨੇ ਮੇਰੇ ਨਾਲ ਗਲਤ ਕੀਤਾ ਏ, ਜੋ ਪਰਮਾਤਮਾ ਦੀ ਰਜ਼ਾ ਸੀ ਉਹ ਪਰਮਾਤਮਾ ਨੇ ਆਪਣੀ ਮਰਜ਼ੀ ਦੇ ਨਾਲ ਤੇਰੇ ਉੱਤੇ ਨਿਆਂ ਕਰਕੇ ਤੇਰੇ ਉੱਤੇ ਲਾਗੂ ਕੀਤਾ ਏ, ਕਦੇ ਪਰਮਾਤਮਾ ਨੂੰ ਤਾਨਾ ਨਾ ਮਾਰੀਂ। ਅਗਲੀ ਪੰਕਤੀ ਹਜ਼ੂਰ ਨੇ ਕਿਰਪਾ ਕਰਕੇ ਆਖਿਆ ਹੈ, ਤਿਸ ਰਸ ਆਇਆ ਜਿਨ ਭੇਦ ਲਹਿਆ। ਹੇ ਪਰਮਾਤਮਾ, ਜਿਸ ਮਨੁੱਖ ਉੱਤੇ ਇਹ ਭੇਦ ਉਹਨੂੰ ਲੱਭ ਗਿਆ, ਜਿਹਨੂੰ ਵੀ ਇਹ ਭੇਦ, ਹੁਣ ਬੁਝਾਰਤ ਨੂੰ ਤੁਸੀਂ ਸੰਬੋਧਨ ਕਰੋਗੇ ਗੁਰੂ ਪਿਆਰਿਓ ਕਿ ਜਿਹਨੂੰ ਬੁਝਾਰਤ ਦਾ ਅਰਥ ਪਤਾ ਹੁੰਦੇ ਨੇ, ਇੱਕ ਮਿੰਟ ਲਾਉਂਦਾ ਏ ਉਹਦੇ ਅਰਥ ਕਰਨ ਨੂੰ ਕਿ ਇਹ ਹੈ ਇਹਦਾ ਅਰਥ। ਹਜ਼ੂਰ ਕਹਿੰਦੇ ਜਿਹਨੂੰ ਪਰਮਾਤਮਾ ਦਾ ਇਹ ਭੇਦ ਲੱਭ ਗਿਆ ਉਸ ਨੂੰ ਉਸ ਦੇ ਮਿਲਾਪ ਦਾ ਆਨੰਦ ਆਉਂਦਾ ਏ, ਉਹਨੂੰ ਲੱਭਣ ਦਾ ਆਨੰਦ ਆਉਂਦਾ ਏ। ਹਾਲਾਂਕਿ ਗੁਰੂ ਸਾਹਿਬ ਆਖਦੇ ਨੇ ਕਿ ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਹਜ਼ੂਰ ਕਹਿੰਦੇ ਇਹਦੀ ਵਿਚਾਰ ਕਰ, ਤੇਰੇ ਅੰਦਰ ਗਿਆਨ ਇਹੀ ਹੈ। ਨਿਵੇਂ ਸੋ ਗੌਰਾ ਹੋਏ, ਆਪਣੇ ਮਨ ਦੇ ਵਿੱਚ ਨਿਮਰਤਾ ਭਾਵਨਾ ਲੈ ਕੇ ਆ, ਤੇਤੋਂ ਛੋਟਾ ਵੀ ਜੇਕਰ ਤੈਨੂੰ ਕੋਈ ਬੋਲ ਬੋਲ ਗਿਆ ਏ ਉਹਦੇ ਨਾਲ ਦੁਵਿਧਾ ਦੇ ਵਿੱਚ ਨਾ ਪਾ, ਦੁਚਿੱਤਾਪਨ ਨਾ ਰੱਖ ਤੇ ਉਹਦੇ ਨਾਲ ਦਵੈਸ਼ ਨਾ ਰੱਖ। ਹਜ਼ੂਰ ਕਹਿੰਦੇ ਇਹ ਨਿਵੇਂ ਸੋ ਗੌਰਾ ਹੋਏ, ਨਿਮਰਤਾ ਨੂੰ। ਅਖੀਰਲੀ ਪੰਕਤੀ ਹਜ਼ੂਰ ਨੇ ਇਸੇ ਨਾਲ ਸਾਨੂੰ ਸੰਬੋਧਨ ਕਰਕੇ ਆਖਿਆ ਏ ਕਿ ਜੋਤੀ ਜੋਤ ਮਿਲੀ ਸੁਖ ਪਾਇਆ, ਜਨ ਨਾਨਕ ਇਕ ਪਸਾਰਿਆ ਜੀਉ। ਹਜ਼ੂਰ ਕਹਿੰਦੇ ਹੇ ਨਾਨਕ, ਉਸ ਮਨੁੱਖ ਦੀ ਸੁਰਤ ਤੇ ਪ੍ਰਭੂ ਦੀ ਸੁਰਤ ਇੱਕ ਮਿੱਕ ਹੋ ਗਈ ਹੈ, ਉਹਦੀ ਜੋਤ ਦੇ ਵਿੱਚ ਜੋਤ ਮਿਲੀ ਰਹਿੰਦੀ ਹੈ ਜਦੋਂ ਪਰਮਾਤਮਾ ਦੀ ਕਿਰਪਾ ਦੇ ਨਾਲ ਵਡਭਾਗੀ ਗੁਰਦਰਸ਼ਨ ਪਾਇਆ। ਕਿ ਜਦੋਂ ਗੁਰੂ ਪਰਮਾਤਮਾ ਦੇ ਨਾਲ ਇਹ ਕਿਰਪਾ ਦੇ ਨਾਲ ਗੁਰੂ ਨਾਨਕ ਦੇ ਦਰਸ਼ਨ ਹੋ ਜਾਂਦੇ ਨੇ, ਉਹਦੀ ਬਾਣੀ ਦੇ ਦਰਸ਼ਨ ਹੋ ਜਾਂਦੇ ਨੇ ਗੁਰੂ ਪਰਮਾਤਮਾ ਦੀ ਦੇ, ਫਿਰ ਹਜ਼ੂਰ ਕਹਿੰਦੇ ਨੇ ਕਿ ਉਸ ਨੂੰ ਆਤਮਿਕ ਆਨੰਦ ਪ੍ਰਾਪਤ ਹੋਣ ਲੱਗ ਜਾਂਦਾ ਹੈ। ਉਹਦੇ ਹਿਰਦੇ ਵਿੱਚ ਹਮੇਸ਼ਾ ਹੀ ਇਹ ਗੱਲ ਲਾਗੂ ਰਹਿੰਦੀ ਹੈ ਕਿ ਪਰਮਾਤਮਾ ਨੇ ਜੋ ਕਰਨਾ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੋਵੇਗਾ।
ਸਾਨੂੰ ਜੋ ਚਾਹੀਦਾ ਹੈ, ਸਾਡਾ ਗੁਰੂ ਨਾਨਕ ਸਾਡੇ ਨਾਲੋਂ ਪਹਿਲਾਂ ਬੈਠਾ ਹੈ, ਸਾਡੀਆਂ ਵਾਸਨਾਵਾਂ ਪੂਰੀਆਂ, ਸਾਨੂੰ ਮਾਫ ਕਰਿਓ, ਮੰਗਾਂ ਪੂਰੀਆਂ ਕਰਨ ਦਾ। ਸਾਡੇ ਮਨ ਵਿੱਚੋਂ ਚਿੰਤਾ ਚੋਰਾਂ ਖਤਮ ਹੋਣਾ ਚਾਹੀਦਾ ਹੈ। ਪਰਮਾਤਮਾ ਦੇ ਉੱਤੇ ਸਥਿਰ ਅਵਸਥਾ ਦੇ ਉੱਤੇ ਭਰੋਸਾ ਹੋਣਾ ਚਾਹੀਦਾ, ਸਿਦਕ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰਾ ਗੁਰੂ ਨਾਨਕ ਬਾਬਾ ਨਾਨਕ ਬੈਠਾ ਏ, ਮੈਂ ਕਿਉਂ ਕਿਸੇ ਦੇ ਅੱਗੇ ਝੋਲੀ ਅੱਡਾਂ। ਉਹੀ ਹਜ਼ੂਰ ਨੇ ਸ਼ਬਦ ਵਰਤਿਆ ਏ, ਉਸਨੂੰ ਸਿਰਫ ਪਰਮਾਤਮਾ ਦੇ ਸਾਰੇ ਜਗਤ ਦੀ ਪਿਆਪਤ ਦੇ ਵਿੱਚ ਉਹਦੇ ਦਰਸ਼ਨ ਦਿਦਾਰੇ ਹੁੰਦੇ ਨੇ। ਹਜ਼ੂਰ ਨੇ ਸ਼ਬਦ ਵਰਤਿਆ ਨਾ ਕਿ ਨਾਨਕ ਇੱਕ ਪਸਾਰਿਆ ਜੀਉ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਨਾਮ ਨੂੰ ਸਮੁੰਦਰੀ ਕਿਰਿਆ ਦੇ ਵਿੱਚ ਲੈ ਕੇ ਆਂਦਾ ਹੈ ਗੁਰੂ ਸਾਹਿਬ ਨੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ। ਹਜ਼ੂਰ ਆਖਦੇ ਨੇ, ਕਹਿੰਦੇ ਹੇ ਨਾਨਕ, ਜਿਹਨੂੰ ਵੀ ਇਹ ਭੇਦ ਦਾ ਆਸਰਾ ਲੱਭ ਗਿਆ, ਭਾਵ ਕਿ ਇਹਦਾ ਹੱਲ ਲੱਭ ਗਿਆ ਕਿ ਪਰਮਾਤਮਾ ਨੇ ਆਪਣੀ ਰਜ਼ਾ ਦੇ ਮੁਤਾਬਕ ਇਹ ਜੋਤੀ ਨੂੰ ਜੋਤ ਦੇ ਨਾਲ ਮਿਲਾਇਆ ਏ, ਹਜ਼ੂਰ ਕਹਿੰਦੇ ਨੂੰ ਸਾਰੇ ਪਸਾਰੇ ਦੇ ਵਿੱਚ ਫਿਰ ਪਰਮਾਤਮਾ ਦੇ ਦਰਸ਼ਨ ਦਿਦਾਰੇ ਹੋਣ ਲੱਗ ਜਾਂਦੇ। ਪਾਵਨ ਸ਼ਬਦ ਦੀ ਸਮਾਪਤੀ ਹੈ ਜੀ। ਕਿੰਨੀਆਂ ਉਦਾਹਰਣਾਂ ਦੇ ਨਾਲ ਸੱਚੇ ਪਾਤਸ਼ਾਹ ਨੇ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਦ੍ਰਿੜਤਾ ਬਖਸ਼ਿਸ਼ ਕੀਤੀ ਹੈ ਕਿ ਨਾਮ ਦੀ ਜੋਤ ਦੇ ਨਾਲ ਜਦੋਂ ਤੱਕ ਜਿੱਥੇ ਤੱਕ ਪਰਮਾਤਮਾ ਦੀ ਕਿਰਪਾ ਦੇ ਇਸ ਪਾਤਰ ਬਣਦੇ ਆ ਨਾ, ਉਹ ਜਨ ਨਾਨਕ ਇੱਕ ਪਸਾਰਿਆ ਜੀਉ, ਉਹਦੀ ਜੋਤ ਦਾ ਪ੍ਰਤਾਪ ਹੈ, ਉਹਦੀ ਮਿਹਰ ਦਾ ਪ੍ਰਤਾਪ ਹੈ, ਉਹਦੀ ਕਿਰਪਾ ਦਾ ਪ੍ਰਤਾਪ ਹੈ। ਸਤਿਗੁਰੂ ਦੀ ਪਾਵਨ ਵਿਚਾਰ ਆਪ ਜੀ ਦੇ ਨਾਲ ਸਾਂਝੀਆਂ ਕਰਦਿਆਂ ਹੋਇਆਂ ਜਾਣੇ ਅਣਜਾਣੇ ਦੇ ਵਿੱਚ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਅਗਾਂਹ ਤੋਂ ਇਸੇ ਤਰ੍ਹਾਂ ਰਲ ਮਿਲ ਬੈਠ ਕੇ ਹਜ਼ੂਰ ਦੀ ਅੰਦਰ ਆਪਾਂ ਪਾਵਨ ਵਿਚਾਰ ਸਾਂਝੀ ਕਰ ਸਕੀਏ, ਇਹੀ ਚਰਨਾਂ ਕਮਲਾਂ ਪਾਸ ਸਤਿਗੁਰੂ ਜੀ ਦੇ ਅਰਦਾਸ ਕਰਕੇ ਜਾਣੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਦੁਬਾਰਾ ਫਿਰ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।